ਜੈਤੋ ਵਿਖੇ ਅਣਪਛਾਤੇ ਚੋਰਾਂ ਵੱਲੋਂ ਇੱਕ ਤੇਲ ਫੈਕਟਰੀ ਨੂੰ ਨਿਸ਼ਾਨਾ ਬਣਾਉਂਦੇ ਹੋਏ ਲੱਖਾਂ ਰੁਪਏ ਦੀ ਨਕਦੀ, ਇੱਕ ਪਿਸਤਲ ਅਤੇ ਸੀਸੀਟੀਵੀ ਸਿਸਟਮ ਦਾ ਡੀਵੀਆਰ ਚੁਰਾ ਕੇ ਫਰਾਰ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਪੁਲਿਸ ਮੌਕੇ ਤੇ ਪੁੱਜੀ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਫੈਕਟਰੀ ਮਾਲਕ ਨੇ ਇਸ ਘਟਨਾ ਸੰਬੰਧੀ ਆਪਣੇ ਹੀ ਚੌਕੀਦਾਰ ਤੇ ਸ਼ੱਕ ਜਤਾਇਆ ਹੈ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਚੌਕੀਦਾਰ ਸਮੇਤ ਹੋਰ ਸੰਭਾਵਿਕ ਸ਼ੱਕੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਨਾਲ ਹੀ ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਨੂੰ ਖੰਗਾਲਿਆ ਜਾ ਰਿਹਾ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਾਂਚ ਉਪਰੰਤ ਦੋਸ਼ੀਆਂ ਨੂੰ ਜਲਦੀ ਹੀ ਕਾਬੂ ਕਰ ਲਿਆ ਜਾਵੇਗਾ।
ਮੇਰੇ ਚੌਂਕੀਦਾਰ ਦਾ ਮੇਰੇ ਕੋਲ ਫੋਨ ਗਿਆ ਚਾਰ ਵੱਜ ਕੇ ਵੀਹ ਮਿੰਟ ਤੇ ਵੀ ਆਪਣੇ ਥੋੜੀ ਚੋਰੀ ਹੋ ਗਈ ਲੱਗਦੀ ਹੈ ਜੀ। ਮੈਂ ਕਿਹਾ ਵੀ ਚੋਰੀ ਥੋੜੀ ਦਾ ਕੀ ਮਤਲਬ ਆ? ਮੈਂ ਛੇਤੀ ਤੋਂ ਘਰੋਂ ਭੱਜ ਕੇ ਇੱਥੇ ਆਇਆ, ਆ ਕੇ ਦੇਖਿਆ ਤੇ ਦਫ਼ਤਰ ਦੇ ਜਿਹੜੇ ਲੋਕ ਸੀ ਇਕੱਲੇ ਉਹੀ ਟੁੱਟੇ ਹੋਏ, ਜਿਨ੍ਹਾਂ ਦੇ ਵਿੱਚ ਮੇਰਾ ਕੈਸ਼ ਸੀਗਾ ਤੇ ਇੱਕ ਮੇਰਾ ਇੱਥੇ ਰਿਵਾਲਵਰ ਸੀ ਬੱਤੀ ਬੋਰ, ਇੱਕ ਤਾਂ ਉਹ, ਤੇ ਕਰੀਬ ਸਾਢੇ ਪੰਦਰਾਂ ਲੱਖ ਰੁਪਏ ਕੈਸ਼ ਜਿਹੜਾ ਸੀ ਉਹ ਚੋਰੀ ਹੋ ਗਿਆ। ਤੇ ਚੌਂਕੀਦਾਰ ਦੇ ਮਤਲਬ ਕੋਈ ਹਾਵ ਭਾਵ ਨਹੀਂ ਸੀ। ਉਹਨੇ ਪੌਣੇ ਮਤਲਬ ਪੌਣੇ ਚਾਰ ਵਜੇ ਪਹਿਲਾਂ ਮੇਰੇ ਜਿਹੜਾ ਡਰਾਈਵਰ ਨੇ ਆਉਣਾ ਸੀ ਉਹ ਤੋਂ ਕਨਫਰਮ ਕੀਤਾ ਵੀ ਤੂੰ ਕਿੰਨੇ ਕੁ ਵਜੇ ਆਏਗਾ। ਉਹ ਕਹਿੰਦਾ ਮੈਨੂੰ ਤਾਂ ਪੌਣਾ ਘੰਟਾ ਲੱਗੂ ਹਲੇ ਆਉਣ ਤੇ। ਉਸ ਤੋਂ ਬਾਅਦ ਕੀ ਹੋਇਆ ਜੀ, ਤਿੰਨ ਵੱਜ ਕੇ ਇਕਵੰਜਾ ਮਿੰਟ ਤੇ ਕੈਮਰੇ ਦੇ ਵਿੱਚ ਰਿਕਾਰਡਿੰਗ ਆਈ ਆ, ਬੰਦੇ ਮਤਲਬ ਆਰਾਮ ਨਾਲ ਫੈਕਟਰੀ ਦੇ ਵਿੱਚ ਆਉਂਦੇ ਆ ਤੇ ਚੋਰੀ ਕਰਕੇ ਤਿੰਨ ਵੱਜ ਕੇ ਸਤਵੰਜਾ ਮਿੰਟ ਤੇ ਬੰਦੇ ਵਾਪਸ ਚਲੇ ਜਾਂਦੇ ਆ, ਜਦੋਂ ਕਿ ਚੌਂਕੀਦਾਰ ਗੇਟ ਦੇ ਮੂਹਰੇ ਹੀ ਸੁੱਤਾ ਪਿਆ ਸੀਗਾ। ਤੇ ਕੋਈ ਮਤਲਬ ਇਹਦਾ ਮਤਲਬ ਉਸ ਤੋਂ ਬਾਅਦ
ਕੀ ਤੁਹਾਨੂੰ ਮੇਨ ਸ਼ੱਕ ਚੌਕੀਦਾਰ ਤੇ ਲੱਗ ਰਿਹਾ ਜਾਂ
ਦੇਖੋ ਜੀ, ਜਿਹੜੀ ਐਡੀ ਵੱਡੀ ਚੋਰੀ ਹੈਗੀ ਆ, ਕੋਈ ਤਾਲਾ ਨਹੀਂ, ਕੋਈ ਟੁੱਟਿਆ ਨਹੀਂ, ਕੀਤਾ ਨਹੀਂ। ਚੌਂਕੀਦਾਰ ਕੋਲ ਚਾਬੀਆਂ ਸੀ ਦਫ਼ਤਰ ਦੀਆਂ, ਆਰਾਮ ਨਾਲ ਬੰਦੇ ਆਏ ਆ, ਕੋਈ ਚੋਰੀ ਵਾਲੀ ਤਾਂ ਗੱਲ ਹੀ ਨਹੀਂ ਸੀਗੀ। ਉਹਨਾਂ ਤਾਂ ਐ ਸੀ ਵੀ ਜਿਵੇਂ ਸਾਡੇ ਪੈਸੇ ਪਏ ਹੋਣ, ਉੱਥੇ ਜਾ ਕੇ ਲੈ ਹੀ ਆਉਣੇ ਆ, ਕਿਉਂਕਿ ਜਦੋਂ ਚੋਰ ਤੇ ਕੁੱਤਿਆਂ ਰਲ ਜਾਣ, ਉਹ ਤਾਂ ਕੋਈ ਚੋਰੀ ਵਾਲੀ ਤਾਂ ਕਹਾਣੀ ਹੁੰਦੀ ਨਹੀਂਗੀ। ਮੇਰਾ ਬਾਕੀ ਸਾਰਾ ਸਮਾਨ ਦਫ਼ਤਰ ਤੁਸੀਂ ਦੇਖੋ ਜਾ ਕੇ ਅੰਦਰ, ਬਣਾਓ ਵੀਡੀਓ, ਮੇਰਾ ਸਾਰਾ ਸਮਾਨ ਉਵੇਂ ਪਿਆ, ਇੱਕ ਸਿਰਫ ਕੈਸ਼, ਇੱਕ ਮੇਰਾ ਰਿਵਾਲਵਰ ਤੇ ਇੱਕ ਮੇਰਾ ਡੀਵੀਆਰ। ਹੋਰ ਉਹਨਾਂ ਨੇ ਦੇਖੋ ਮੇਰਾ ਲੈਪਟਾਪ ਵੀ ਪਿਆ ਅੰਦਰ, ਮੇਰੇ ਕੈਮਰੇ ਲੱਗੇ ਦੂਜੇ ਵੀ ਲੱਗੇ ਹੋਏ ਆ, ਮਤਲਬ ਐਲਸੀਡੀ ਲੱਗੀ ਹੋਈ ਆ, ਮਸ਼ੀਨ ਵੀ ਪਈ ਆ, ਹੋਰ ਉਹਨੇ ਕਿਸੇ ਚੀਜ਼ ਨੂੰ ਹੱਥ ਵੀ ਨਹੀਂ ਲਾਇਆ ਗਾ।
ਇਹ ਘਟਨਾ ਕਿੰਨੇ ਵਜੇ ਦੀ ਹੈ?
ਇਹ ਘਟਨਾ ਜੀ ਚੋਰੀ ਦੀ ਹੋਈ ਹੈ ਤਿੰਨ ਵੱਜ ਕੇ ਇਕਵੰਜਾ ਮਿੰਟ ਤੇ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਦਾ?
ਚਾਰ ਵੱਜ ਕੇ ਵੀਹ ਮਿੰਟ ਤੇ ਮੈਨੂੰ ਫੋਨ ਲਾਉਂਦਾ ਜੀ ਉਹ।
ਤੁਸੀਂ ਪ੍ਰਸ਼ਾਸਨ ਨੂੰ ਫੋਨ ਕਰਦੇ ਹੋ?
ਅਸੀਂ ਪ੍ਰਸ਼ਾਸਨ ਦਾ ਫੋਨ ਕਰਨਾ ਹੀ ਸੀਗਾ ਜੀ।
ਕਿੰਨੇ ਵਜੇ ਫੋਨ ਕਰਦੇ ਹੋ?
ਅਸੀਂ ਪ੍ਰਸ਼ਾਸਨ ਨੂੰ ਤਕਰੀਬਨ ਮੈਂ ਕਿਹਾ ਸਾਢੇ ਚਾਰ ਵਜੇ ਘੰਟੀ ਕਰਤੀ ਸੀ।
ਸਾਢੇ ਚਾਰ ਘੰਟੇ ਕਰਦੇ। ਟਾਈਮ ਹੁਣ ਕੀ ਹੋ ਗਿਆ?
ਹਾਂਜੀ, ਟਾਈਮ ਨਹੀਂ, ਉਹਨਾਂ ਨੇ ਇਸ ਵਿੱਚ ਦੋ ਆਦਮੀ ਵਿਚਾਲੇ ਭੇਜਤੇ ਸੀਗੇ ਜਿਹੜੇ ਹੁੰਦੇ ਆ, ਉਹ ਚੌਂਕੀਦਾਰ ਨੂੰ ਲੈ ਗਏ।
ਅੱਛਾ।
ਨਹੀਂ, ਕੋਈ ਉੱਚ ਅਧਿਕਾਰੀ ਵੀ ਪਹੁੰਚਿਆ ਪੁਲਿਸ ਪ੍ਰਸ਼ਾਸਨ ਦਾ?
ਉੱਚ ਅਧਿਕਾਰੀ ਜਿਹੜੇ ਉਹਨਾਂ ਦੇ ਬੰਦੇ ਰਾਉਂਡ ਤੇ ਸੀਗੇ, ਬਾਜ਼ਾਰ 'ਚ ਫਿਰਦੇ, ਉਹ ਆ ਗਏ ਸੀ, ਵਿਕਰਮ ਆ ਗਿਆ ਸੀਗਾ। ਮਤਲਬ ਜਿਹੜੇ ਮਤਲਬ ਉਹਨਾਂ ਨੇ ਇਸ ਚੌਂਕੀਦਾਰ ਨੂੰ ਨਾਲ ਦੇ ਨਾਲ ਲੈ ਗਿਆ ਉਹ, ਠੀਕ ਹੈ ਕਿ ਨਹੀਂ? ਬਾਕੀ ਡੀਐਸਪੀ ਸਾਹਿਬ ਆ ਰਹੇ ਆ, ਐਮਐਲਏ ਸਾਹਿਬ ਨਾਲ ਗੱਲ ਹੋ ਗਈ ਹੈ ਸਾਰੇ, ਤੇ ਕਾਰਵਾਈ ਤਾਂ ਸ਼ੁਰੂ ਹੋਈ ਗਈ ਹੈ। ਇਹ ਮੇਰੇ ਹਿਸਾਬ ਨਾਲ ਇਹ ਚੌਂਕੀਦਾਰ ਤੇ ਦਬਾਅ ਪੈ ਰਿਹਾ, ਚੋਰੀ ਜਲਦੀ ਨਿਕਲੀ ਆਊਗੀ, ਕਿਉਂਕਿ ਚੋਰੀ ਬਹੁਤ ਵੱਡੀ ਆ, ਐਡੀ ਚੋਰੀ ਨਹੀਂ ਖਪਦੀ ਗੀ। ਟੋਟਲ ਟੋਟਲ ਸਾਢੇ ਪੰਦਰਾਂ ਲੱਖ ਰੁਪਏ ਕੈਸ਼ ਆ ਜੀ, ਇੱਕ ਰਿਵਾਲਵਰ ਆ ਤੇ ਮੇਨ ਡੀਵੀਆਰ, ਹੋਰ ਕੋਈ ਨੁਕਸਾਨ ਨਹੀਂ ਜੀ।
ਟੋਟਲ ਕਿੰਨਾ ਕੁ ਨੁਕਸਾਨ ਜਿਹੜਾ ਹੈਗਾ? ਜੀ। ਮੇਨ ਆਪਣਾ ਕਾਹਦਾ ਕੰਮ ਹੈ ਜੀ ਫੈਕਟਰੀ ਦਾ?
ਮੇਨ ਆਪਣੀ ਓਇਲ ਮਿਲ ਆ ਜੀ, ਤੇਲ ਮਿਲ ਆ ਜੀ।
ਨਾਮ?
ਹਾਂਜੀ ਹਾਂਜੀ, ਸ਼੍ਰੀ ਬਾਲਾ ਜੀ ਓਲ ਮਿਲ ਜੀ।
ਤੁਹਾਡਾ ਜਿਹੜਾ ਪਿਸਟਲ ਸੀਗਾ, ਤੁਸੀਂ ਆਪਣੇ ਕੋਲ ਰੱਖਦੇ ਹੋ ਕਿ ਫਿਰ?
ਨਹੀਂ, ਪਿਸਟਲ ਅਸੀਂ ਹਰ ਵੇਲੇ, ਸਾਡੀ ਹੈ ਨਾ ਫੈਕਟਰੀ ਬਾਹਰ ਆ ਜੀ, ਫੈਕਟਰੀ ਬਾਹਰ ਹੋਣ ਦੇ ਨਾਤੇ ਕ- ਇੱਥੇ ਕੱਲ ਨੂੰ ਕੋਈ ਆਦਮੀ ਆਸਦਾ ਪਿਸਟਲ, ਮੈਂ ਹਰ ਵੇਲੇ ਰਿਵਾਲਵਰ ਬਾਦਾ ਭਰ ਕੇ ਛੇ ਗੋਲੀਆਂ ਲੋਡ ਕੀਤੀਆਂ ਹੋਈਆਂ ਸੀ, ਉਹ ਹਰ ਵੇਲੇ ਫੈਕਟਰੀ ਦੇ ਵਿੱਚ ਹੀ ਪਿਆ ਹੁੰਦਾ ਜੀ, ਅ, ਮਤਲਬ ਖੰਡ ਗੱਲੇ ਦੇ ਵਿੱਚ ਹੀ ਪਿਆ ਹੁੰਦਾ ਹਰ ਵੇਲੇ ਜੀ।
ਠੀਕ ਹੈ।
ਸਰ, ਇੰਨਾ ਕੈਸ਼ ਰੱਖਣ ਦਾ ਕੀ ਮਕਸਦ ਹੈ?
ਇੰਨਾ ਕੈਸ਼ ਰੱਖਣ ਦਾ ਹੈ ਜੀ, ਰਾਤ ਸਾਡੀ ਗੱਡੀ ਤੇਲ ਲਾ ਕੇ ਆਈ ਸੀ ਤਕਰੀਬਨ ਕੋਈ ਸਾਢੇ ਛੇ ਸੱਤ ਵਜੇ।
ਹੂੰ।
ਉਹ ਸਾਡੇ ਕੋਲੇ ਕੈਸ਼ ਆਉਂਦਾ ਸਾਡੇ ਸਵੇਰੇ, ਜਿਵੇਂ ਅੱਜ ਕੈਸ਼ ਆ ਗਿਆ, ਸਵੇਰੇ ਸਰੋਂ ਸਰੋਂ ਦੇ ਪੈਸੇ ਦੇਣੇ ਹੁੰਦੇ ਆ, ਤੇ ਇਸ ਕਰਕੇ ਉਹ ਕੀ ਇੱਥੇ ਘਰੇ ਲੈ ਕੇ ਜਾਵਾਂਗੇ ਫਿਰ ਉਹ ਤਾਂ ਫੈਕਟਰੀਆਂ ਦੇ ਵਿੱਚ ਇੰਨਾ ਕੈਸ਼ ਕੋਈ ਆਮ ਨਾਰਮਲੀ ਗੱਲ ਹੈ ਜੀ, ਬਾਹਲੀ ਵੱਡੀ ਗੱਲ ਹੈ ਨਹੀਂ ਜੀ।
ਚੱਕਾਂਗੇ, ਘਰੇ ਲਿਜਾਵਾਂਗੇ ਫੇਰ ਆਣ ਕੇ ਹਾਂ।
ਬਿਲਕੁਲ ਬਿਲਕੁਲ।
ਹਾਂਜੀ।
ਵੀ ਮੇਨ ਸ਼ੱਕ ਤੁਹਾਨੂੰ ਚੌਕੀਦਾਰ ਤੇ ਹੀ ਹੈ?
ਚੌਕੀਦਾਰ ਤੇ ਦੇਖੋ ਐਡਾ ਵੱਡਾ ਕਾਂਡ ਤਾਂ ਜਿਹੜਾ ਹੈਗਾ ਜੀ, ਤਿੰਨ ਵੱਜ ਕੇ ਪੰਤਾਲੀ ਮਿੰਟ ਤੇ ਗੱਲ ਕਰਦਾ ਤੇ ਬੰਦਾ ਛੇ ਮਿੰਟਾਂ ਬਾਅਦ ਬੰਦੇ ਨੂੰ ਕੋਈ ਨੀਂਦ ਨਹੀਂ ਆਉਂਦੀਗੀ। ਉਹ ਵੀ ਸਵੇਰ ਦਾ ਟਾਈਮ ਆ, ਜੇ ਆਪਾਂ ਰਾਤ ਨੂੰ ਕੋਈ ਬਾਰਾਂ ਇੱਕ ਵਜੇ ਦਾ ਕਹਿ ਦਈਏ ਤਾਂ ਬੰਦੇ ਨੂੰ ਨੀਂਦ ਵੀ ਆ ਸਕਦੀ ਹੈ ਨਾ। ਇਹ ਤਾਂ ਆਪਾਂ ਨੂੰ ਪਤਾ ਹੀ ਵੀ ਛੇ ਮਿੰਟਾਂ 'ਚ ਬੰਦੇ ਚੋਰੀ ਕਰਨ ਵਾਸਤੇ ਆਏ ਆ, ਖੜਕਾ ਵੀ ਹੋਇਆ, ਕੁਛ ਨਾ ਕੁਛ ਤਾਂ ਆਵਾਜ਼ ਤਾਂ ਆਈ ਹੋਣੀ ਹੈ।
ਬਿਲਕੁਲ।
ਕਿ ਜਿਵੇਂ ਵੀ ਇਹਨਾਂ ਨਾਲ ਸਾਥ ਦੇਣਗੇ ਸਾਡਾ ਤੇ ਕਾਰਵਾਈ ਹੋਏਗੀ, ਚੱਲ ਰਹੀ ਹੈ। ਡੀਐਸਪੀ ਸਾਹਿਬ ਹੁਣ ਪਹੁੰਚੇ ਮੌਕੇ ਤੇ।
ਜਿੰਦਲ ਸਾਹਿਬ, ਪਹਿਲਾਂ ਕੋਈ ਸ਼ੱਕ ਸੀਗਾ ਤੁਹਾਨੂੰ ਤੁਹਾਡੇ ਜਿਹੜਾ ਮੁਲਾਜ਼ਮ ਦੇ ਉੱਤੇ?
ਨਹੀਂ, ਇਹੋ ਜਿਹਾ ਕੋਈ ਸ਼ੱਕ ਨਹੀਂ, ਅਸੀਂ ਆਧਾਰ ਤੇ ਕਦੇ ਨਹੀਂ ਦੇਖਿਆ ਤੇ ਸਾਨੂੰ ਤਾਂ ਕੋਈ ਬੜੇ ਟਾਈਮ ਤੋਂ ਲੰਮਾ ਚੱਲ ਰਿਹਾ, ਪਤਾ ਨਹੀਂ ਕਿੱਦਾਂ ਉਹਦੇ ਮਨ ਚ ਆਈ ਉਹਦੇ।
ਕਿੰਨਾ ਟਾਈਮ ਹੋ ਗਿਆ ਤੁਹਾਡੇ ਕੋਲ ਮੁਲਾਜ਼ਮ ਕੰਮ ਕਰਦੇ?
ਪੰਜ ਸਾਲ ਦਾ ਹੋ ਗਿਆ। ਪੰਜ ਛੇ ਸਾਲ ਹੋ ਗਏ ਲੱਗੇ ਨੂੰ।
ਇਹ ਚੋਰੀ ਹੋਈ ਹੈ ਇੱਥੇ ਇਹਨਾਂ ਦੀ ਜਿੰਦਲ ਆਇਲ ਫੈਕਟਰੀ ਹੈ ਇਹਨਾਂ ਦੇ, ਤੇ ਉਹਦੀ ਅਸੀਂ ਹਜੇ ਘੋਖ ਪੜਤਾਲ ਕਰ ਰਹੇ ਹਾਂ।
ਜੀ। ਕੋਈ ਪਤਾ ਲੱਗਿਆ ਕਿ ਕੁਝ ਚੋਰੀ ਹੋਇਆ?
ਹਾਂਜੀ, ਇਹਨਾਂ ਦੇ ਦੱਸਣ ਮੁਤਾਬਕ ਕੈਸ਼ ਤੇ ਇੱਕ ਵੈਪਨ ਇੱਥੋਂ ਚੋਰੀ ਹੋਇਆ, ਉਹਦਾ ਹਜੇ ਅਸੀਂ ਅੱਗੇ ਪੜਤਾਲ ਕਰ ਰਹੇ
ਕਿੰਨਾ ਕੈਸ਼ ਚੋਰੀ ਹੋਇਆ?
ਹਾਂ। ਹਜੇ ਤੁਹਾਨੂੰ ਇਸ ਬਾਰੇ ਕੋਈ ਲੇਟਰ ਔਨ ਅਸੀਂ ਜਾਣਕਾਰੀ ਦਵਾਂਗੇ, ਹਜੇ ਸਾਡੀ ਤਫਤੀਸ਼ ਚੱਲ ਰਹੀ ਹੈ।
ਇਸ ਤੋਂ ਇਲਾਵਾ ਸਰ, ਇਹਨਾਂ ਦਾ ਇਹੀ ਕਹਿਣਾ ਕਿ ਚੌਕੀਦਾਰ ਤੇ ਸ਼ੱਕ ਕੀਤਾ ਜਾ ਰਿਹਾ ਜੀ।
ਨਹੀਂ, ਅਸੀਂ ਇਸ ਮਾਮਲੇ 'ਚ ਹਜੇ ਫਿਲਹਾਲ ਕੁਝ ਨਹੀਂ ਕਹਿ ਸਕਦੇ, ਸਾਡੀ ਪੁੱਛਗਿੱਛ ਜਾਰੀ ਹੈ ਸਰ।